ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੇ ਵਿੱਚ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ ਤੇ ਸਿਆਸਤੀ ਲੋਕ ਹੋਣ, ਚਾਹੇ ਆਮ ਲੋਕ ਹੋਣ, ਚਾਹੇ ਫਿਲਮੀ ਇੰਡਸਟਰੀ ਦੇ ਲੋਕ ਹੋਣ, ਜੀ ਹਾਂ, ਲਗਾਤਾਰ ਇਸ ਅੰਦੋਲਨ ਦੇ ਹੱਕ ਦੇ ਵਿੱਚ ਖੜੇ ਹੋਏ ਉਹ ਨਜ਼ਰ ਆ ਰਹੇ ਨੇ, ਇਸ ਅੰਦੋਲਨ ਦੀ ਹਮਾਇਤ ਕਰ ਰਹੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰਾਂ ਮੈਂ ਪਰਮਜੀਤ ਹੰਸ ਉਹਨਾਂ ਦੀ, ਜੀ ਹਾਂ, ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਨੇ ਤੇ ਇਸ ਵਾਰ ਵੀ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਇੱਕ ਵੀਡੀਓ ਪੋਸਟ ਕੀਤੀ ਹੈ। ਜੀ ਹਾਂ, ਕਿਸਾਨਾਂ ਤੇ ਸਰਕਾਰਾਂ ਨੂੰ ਲੈ ਕੇ ਇੱਕ ਵੀਡੀਓ ਪੋਸਟ ਕੀਤੀ ਹੈ ਜਿਸ ਵਿੱਚ ਪਰਮਜੀਤ ਹੰਸ ਨੇ ਬਹੁਤ ਸਾਰੀਆਂ ਗੱਲਾਂ ਅੱਗੇ ਰੱਖੀਆਂ। ਉਹਨਾਂ ਨੇ ਵੀਡੀਓ ਪੋਸਟ ਕਰਦੇ ਹੋਏ ਕਿਹਾ ਕਿ ਮੋਦੀ ਸਾਹਿਬ ਤੇ ਖੱਟਰ ਸਾਹਿਬ, ਤੁਸੀਂ ਦੁਨੀਆ ਭਰ ਦੀ ਫੋਰਸ ਹੱਦਾਂ ਤੇ ਭੇਜ ਦਿੱਤੀ ਹੈ, ਤੁਹਾਡੇ ਤੋਂ ਆਪ ਕਿਉਂ ਨਹੀਂ ਜਾਇਆ ਜਾਂਦਾ? ਜੀ ਹਾਂ, ਉਧਰ ਹੀ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਦਾਗੇ ਜਾਣ ਤੋਂ ਲੈ ਕੇ ਗੋਲੀਆਂ ਚਲਾਉਣ ਤੱਕ ਦਾ ਜ਼ਿਕਰ ਕੀਤਾ ਤੇ ਇਸ ਵੀਡੀਓ ਦੇ ਵਿੱਚ ਦੀਪ ਸਿੱਧੂ ਨੂੰ ਲੈ ਕੇ ਵੀ ਗੱਲ ਕੀਤੀ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਗੱਲ ਇਹ ਹੈ ਕਿ ਦੇਖੋ, ਟੈਕਨੋਲੋਜੀ ਨੂੰ ਵੀ ਅਸੀਂ ਇਸਤੇਮਾਲ ਕਰਨ ਲੱਗ ਪਏ ਆਪਣੇ ਲੋਕਾਂ ਤੇ। ਇਹ ਜਿਹੜੇ ਡਰੋਨ ਡਰੋਨ ਤੇ ਬਣਾਏ ਸੀਗੇ ਨਾ ਵੀ ਜਦੋਂ ਕੋਈ ਬਗਾਨਾ ਮੁਲਕ ਤੁਹਾਡੇ ਤੇ ਹਮਲਾ ਕਰੇ ਉਦੋਂ ਇਸਤੇਮਾਲ ਕਰੋ, ਪਰ ਇਹਨਾਂ ਲੋਕਾਂ ਨੇ ਆਪਣੇ ਲੋਕਾਂ ਤੇ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤੀ ਇਸ ਟੈਕਨੋਲੋਜੀ ਨੂੰ। ਪਰ ਅਸੀਂ ਪੰਜਾਬੀ ਹੁੰਨੇ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਜੁਗਾੜੀ ਹੁੰਦੇ ਨਾ ਨਾ ਉਹ ਸਭ ਤੋਂ ਜ਼ਿਆਦਾ ਪੰਜਾਬੀ ਜੁਗਾੜੀ ਹੁੰਦੇ ਨੇ। ਜੇ ਤੁਸੀਂ ਇਹ ਜੁਗਾੜ ਲਾਓਗੇ ਵੀ ਚਲੋ ਡਰੋਨ ਛੱਡ ਕੇ ਤਾਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਨਹੀਂ, ਤੁਸੀਂ ਦੇਖ ਲਓ ਫਿਰ ਪੰਜ ਪੰਜ ਲੱਖ ਦਾ, ਸੱਤ ਸੱਤ ਲੱਖ ਦਾ ਡਰੋਨ ਚਾਰ ਪੰਜ ਰੁਪਈਆਂ ਦੀ ਕੀਮਤ ਦੇ ਪਤੰਗ ਨਾਲ ਸੁੱਟੀ ਜਾਂਦੇ ਨੇ। ਇਹਨੂੰ ਕਹਿੰਦੇ ਨੇ ਪੰਜਾਬੀ। ਤੁਸੀਂ ਇੰਨਾ ਖਰਚਾ ਕਰ ਕਰਕੇ ਨਾਲ ਵੀਡੀਓ ਦੇਖ ਰਹੇ ਹੋ ਤੇ ਇੱਕ ਵੀਡੀਓ ਆ, ਪਤਾ ਨਹੀਂ ਕਿੰਨੇ ਕੁ ਉੱਥੇ ਕਿੱਲਾਂ ਗੱਡੀਆਂ ਹੋਈਆਂ ਨੇ ਉਹਨਾਂ ਨੇ, ਕਿੰਨੇ ਕੁ ਉੱਥੇ ਉਹਨਾਂ ਨੇ ਲੋਹਾ ਲਾਇਆ ਹੋਇਆ, ਕਿੰਨੇ ਕੁ ਵੱਡੇ ਵੱਡੇ ਬੈਰੀਅਰ ਬਣਾ ਦਿੱਤੇ ਨੇ। ਪਰ ਪੰਜਾਬੀਆਂ ਦਾ ਹੌਸਲਾ ਤੇ ਗਟਸ ਤੇ ਜ਼ੋਰ ਦੇਖੋ, ਸਾਰਾ ਕੁਝ ਚੱਕ ਚੱਕ ਮਾਰੀ ਜਾ ਰਿਹਾ ਨਾ। ਖੱਟੜਾ, ਕੀ ਫਾਇਦਾ ਤੇਰਾ? ਗੱਲ ਇਹ ਹੈ ਕਿ ਸਾਡੇ ਮੁਲਕ ਦੀ ਇਹੀ ਤਰਾਸਦੀ ਹੈ ਕਿ ਅਸੀਂ ਸੁਣਦੇ ਨਹੀਂ। ਗੱਲਾਂ ਦੋ ਹੀ ਨੇ ਬਸ, ਜਿਹੜੀ ਮੈਂ ਗੱਲ ਕਹਿਣ ਲੱਗਾ ਸੀ, ਸੌਰੀ, ਗੱਲਾਂ ਗੱਲਾਂ 'ਚ ਹੋਰ ਪਾਸੇ ਚਲੇਗੀ। ਮਸਲੇ ਤਾਂ ਦੋ ਹੀ ਨੇ ਨਾ ਕਿ ਜਿਹੜੀ ਉੱਥੇ ਸੰਗਤ ਗਈ ਹੋਈ ਆ, ਉਹਨਾਂ ਨੇ ਤੁਹਾਨੂੰ ਗੱਲ ਸੁਣਾਉਣੀ ਆ ਤੇ ਸਰਕਾਰਾਂ ਨੇ ਸੁਣਨੀ ਆ। ਤੁਸੀਂ ਗੱਲ ਸੁਣਨ ਦੀ ਬਜਾਏ ਤੁਸੀਂ ਸੋਚ ਕੇ ਦੇਖੋ ਕਿ ਤੁਸੀਂ ਕੀ ਕਰ ਰਹੇ ਹੋ, ਕੀ ਕਰ ਰਹੇ ਹੋ, ਸੋਚ ਕੇ ਦੇਖੋ। ਜਿਹੜੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੇ ਮੋਦੀ ਸਾਹਿਬ, ਮੋਦੀ ਸਾਹਿਬ ਤੁਸੀਂ ਪੂਰੀ ਦੁਨੀਆ ਦੀਆਂ ਫੌਜਾਂ ਉੱਥੇ ਭੇਜ ਰਹੇ ਹੋ, ਖੱਟੜ ਸਾਹਿਬ ਪੂਰੀ ਦੁਨੀਆ ਦੀਆਂ ਫੌਜਾਂ ਉੱਥੇ ਭੇਜ ਰਹੇ ਹੋ, ਕੀ ਤੁਹਾਡੇ ਕੋਲ ਆਪ ਨਹੀਂ ਆਇਆ ਜਾਂਦਾ ਉੱਥੇ? ਤੁਹਾਨੂੰ ਕੋਈ ਗੋਲੀ ਤਾਂ ਨਹੀਂ ਮਾਰੇਗਾ? ਤੁਹਾਨੂੰ ਤਾਂ ਆਪ ਬੁਲਾ ਰਹੇ ਨੇ ਕਿ ਆ ਕੇ ਸਾਡੀ ਗੱਲ ਸੁਣੋ। ਤੁਸੀਂ ਹਰ ਜਗ੍ਹਾ ਜਾਂਦੇ ਹੋ, ਮੋਦੀ ਸਾਹਿਬ ਜਿੱਥੇ ਬਿਲਕੁਲ ਕੋਈ ਬੁਲਾਉਂਦਾ ਨਹੀਂ, ਕੋਈ ਮਤਲਬ ਨਹੀਂ ਜਾਣਦਾ, ਉੱਥੇ ਵੀ ਜਾ ਜਾ ਕੇ ਬੈਠੇ ਹੁੰਦੇ ਨੇ।
ਤੇ ਇੱਥੇ ਅੱਜ ਲੋੜ ਆ ਤੁਹਾਡੀ ਤੇ ਤੁਸੀਂ ਬਸ ਹੁਕਮ ਹੀ ਕਰੀ ਜਾਂਦੇ ਹੋ ਬੈਠੇ। ਇੰਨਾ ਨੁਕਸਾਨ ਮੁਲਕ ਦਾ ਵੀ ਕਰ ਰਹੇ ਹੋ ਤੇ ਲੋਕਾਂ ਦਾ ਵੀ। ਇਹਦੀ ਭਰਪਾਈ ਕੌਣ ਕਰੇਗਾ, ਇਹ ਸੋਚ ਕੇ ਦੇਖੋ। ਤਦੇ ਸਾਡਾ ਮੁਲਕ ਦਾ ਕੁਝ ਬਣਦਾ ਨਹੀਂ। ਥੋੜਾ ਜਿਹਾ ਗਰੋ ਅਪ ਹੋਣ ਲੱਗਦਾ ਤੇ ਤੁਸੀਂ ਲੋਕ ਇਦਾਂ ਕਰਦੇ ਹੋ। ਕਿਸਾਨ ਇੱਥੇ ਆਉਣ ਲਈ ਮਜਬੂਰ ਹੋ ਗਏ ਨੇ। ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰੀ ਤੁਸੀਂ ਮਿੱਠੀਆਂ ਗੋਲੀਆਂ ਦੇ ਦਿੱਤੀਆਂ ਸਨ ਕਿ ਤਿੰਨੇ ਕਾਨੂੰਨ ਵਾਪਸ ਲੈ ਲੈਣੇ, ਐਮ ਐਸ ਪੀ ਵੀ ਮਿਲੇਗੀ, ਸਾਰਾ ਕੁਝ ਤੁਸੀਂ ਕਿਹਾ ਸੀਗਾ ਹੋਏਗਾ। ਮਿੱਠੀਆਂ ਗੋਲੀਆਂ ਦੇ ਕੇ ਤੋਰਤਾ। ਅਸੀਂ ਪੰਜਾਬੀ ਥੋੜੇ ਇਮੋਸ਼ਨਲ ਆ, ਤੁਸੀਂ ਤੇ ਗੱਲ ਸੁਣਨੀ ਨਹੀਂ ਪਰ ਅਸੀਂ ਸੁਣ ਲੈਂਦੇ ਆ। ਜਿੰਨਾ ਮਰਜ਼ੀ ਗੁੱਸਾ ਹੋਵੇ, ਸਾਨੂੰ ਕੋਈ ਪਿਆਰ ਨਾਲ ਪਲੋਸ ਕੇ ਕਵੇ ਨਾ ਤੇ ਅਸੀਂ ਉੱਥੇ ਹੀ ਬਹਿ ਜਾਂਦੇ ਆ, ਹੁਕਮ ਕਰੋ ਜੀ। ਇਹ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ, ਕਿਉਂਕਿ ਅਸੀਂ ਜਿੰਨੇ ਗਰਮ ਆ ਓਨੇ ਅਸੀਂ ਨਰਮ ਵੀ ਆ। ਜੇ ਤੁਸੀਂ ਉਦੋਂ ਸੁਣ ਲੈਂਦੇ ਸਾਰਾ ਕੁਝ ਤੇ ਅੱਜ ਇਹ ਸਾਰਾ ਖਲਾਰਾ ਦੁਬਾਰਾ ਨਾ ਪੈਂਦਾ। ਕਿਸੇ ਦਾ ਦਿਲ ਨਹੀਂ ਕਰਦਾ, ਮੈਂ ਅਗੇਨ ਕਹਿ ਰਿਹਾ, ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣੀ ਖੇਤੀਬਾੜੀ ਛੱਡ ਕੇ, ਆਪਣੇ ਬਾਲ ਬੱਚੇ, ਘਰ ਬਾਰ, ਮਾਲ ਡੰਗਰ ਛੱਡ ਕੇ ਏਦਾਂ ਦਿੱਲੀ ਦੀਆਂ ਸੜਕਾਂ ਤੇ ਰੁਲਦਾ ਫਿਰੇ। ਕਿਸੇ ਦਾ ਨਹੀਂ ਦਿਲ ਕਰਦਾ ਕਿ ਉੱਥੇ ਜਾ ਕੇ ਅੱਖਾਂ ਅੰਨੀਆਂ ਕਰਾਵੇ ਤੁਹਾਡੇ ਧੂਏ ਨਾਲ। ਹੁਣ ਤੇ ਇੱਥੋਂ ਤੱਕ ਕਿ ਅਸਲੀ ਗੋਲੀਆਂ ਵੀ ਮਿਲ ਗਈਆਂ ਨੇ ਉੱਥੇ, ਤੁਸੀਂ ਅਸਲੀ ਗੋਲੀਆਂ ਤੱਕ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਮਾੜੀ ਮੋਟੀ ਸ਼ਰਮ ਕਰੋ। ਪਰ ਧੰਨ ਆ ਸਾਡੇ ਪੰਜਾਬੀ, ਸਲੂਟ ਆ। ਹਰ ਗੱਲ ਦਾ, ਹਰ ਮਸਲੇ ਦਾ ਹੱਲ ਸਾਡੇ ਕੋਲ ਹੈਗਾ। ਧੂਏ ਦਾ ਹੱਲ ਵੀ ਲੱਭੀ ਜਾਂਦੇ ਨੇ, ਕੋਈ ਕਿਤੇ ਟਰਾਲੀਆਂ ਦੇ ਵਿੱਚ ਗਿੱਲੀ ਪਰਨਾਲੀ ਤੇ ਕਿਤੇ ਬੋਰੀਆਂ ਗਿੱਲੀਆਂ ਤੇ ਕਿਤੇ ਪਤੰਗ ਦੇ ਨਾਲ ਵੱਡੇ ਵੱਡੇ ਡਰੋਨ ਤੁਹਾਡੇ ਸਿੱਟੀ ਜਾਂਦੇ ਨੇ ਤੇ ਟਰੈਕਟਰਾਂ ਦੇ ਨਾਲ ਜਿਹੜੇ ਤੁਸੀਂ ਬੈਰੀਅਰ ਲਾਏ ਹੋਏ ਨੇ, ਉਹ ਤਾਂ ਕੋਈ ਵੱਡੀ ਗੱਲ ਹੀ ਨਹੀਂ। ਬੈਰੀਅਰ ਤਾਂ ਏਦਾਂ ਆ ਪੰਜਾਬੀਆਂ ਵਾਸਤੇ, ਕੁਝ ਵੀ ਨਹੀਂ ਆ। ਪਰ ਫੇਰ ਵੀ ਤੁਹਾਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ, ਤੁਹਾਡੇ ਦੇਸ਼ ਦੇ ਵਾਸੀ ਨੇ, ਤੁਹਾਡੇ ਆਪਣੇ ਲੋਕ ਨੇ। ਮੈਂ ਬੈਕਗ੍ਰਾਉਂਡ ਵੀ ਅੱਜ ਤਦੇ ਲਾਈ ਆ ਬਜ਼ੁਰਗ ਦੀ। ਦੇਖੋ ਵੈਸੇ ਸਾਨੂੰ ਤਾਂ ਵੇਖ ਕੇ ਇਹਨਾਂ ਨੂੰ ਕੰਮ ਕਰਦੇ ਆ, ਖੇਤ ਦੇ ਵਿੱਚ ਫਿਰਦੇ ਆ, ਏਦਾਂ ਹੌਸਲਾ ਹੋ ਜਾਂਦਾ। ਇਹਨਾਂ ਦੇ ਸਿਰ ਤੇ ਅਸੀਂ ਉਡਾਰੀਆਂ ਮਾਰਦੇ ਫਿਰਦੇ ਆ ਕਿ ਚਲੋ ਬਾਪੂ ਨੇ ਸਾਂਭ ਲੈਣਾ ਸਾਰਾ ਕੁਝ। ਤੁਸੀਂ ਇਹਨਾਂ ਦਾ ਹਾਲ ਕੀ ਕਰ ਰਹੇ ਹੋ? ਸਤ ਸੰਗਤ ਜੀ, ਡਟੇ ਰਹੋ। ਅਸੀਂ ਸਾਰੇ ਬੇਸ਼ੱਕ ਦੂਰ ਬੈਠੇ ਪਰ ਤੁਹਾਡੇ ਨਾਲ ਆ। ਆਪਸੀ ਰੰਜਿਸ਼ਾਂ ਛੱਡੋ ਤੇ ਇਸ ਪ੍ਰੋਟੈਸਟ ਦੇ ਵਿੱਚ ਜਿੰਨਾ ਤੁਸੀਂ ਯੋਗਦਾਨ ਪਾ ਸਕਦੇ ਹੋ ਪਾਓ, ਜਿਸ ਤਰ੍ਹਾਂ ਵੀ ਯੋਗਦਾਨ ਪਾ ਸਕਦੇ ਹੋ ਪਾਓ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਇਹ ਨਾ ਸੋਚੋ ਕਿ ਸ਼ਾਇਦ ਸਾਡੇ ਭਾਰਤ ਦੇ ਵਿੱਚ ਹੀ ਆ। ਇਹ ਵੀਡੀਓ ਜਿਹੜੀ ਤੁਹਾਨੂੰ ਦਿਖਾਉਣੀ ਆ, ਇਹ ਵੀਡੀਓ ਤੋਂ ਤੁਸੀਂ ਹੈਰਾਨ ਹੋ ਜਾਓਗੇ ਔਰ ਪਰੇਸ਼ਾਨ ਬਹੁਤ ਹੋਵੋਗੇ ਕਿ ਆਉਣ ਵਾਲਾ ਸਮਾਂ ਆ ਨਾ ਜਿਹੜਾ, ਇਹ ਸਿਰਫ ਭਾਰਤ ਦੀ ਸਰਕਾਰ ਨਹੀਂ, ਇਹਨਾਂ ਨੇ ਸਾਰੀਆਂ ਸਰਕਾਰਾਂ ਨੇ ਜ਼ਮੀਨਾਂ ਜਮੂਨਾਂ ਤੁਹਾਡੇ ਦੇ ਆਲਰੇਡੀ ਸੌਦੇ ਕਰ ਲਏ ਨੇ ਅਡਾਨੀਆਂ ਅੰਬਾਨੀਆਂ ਦੇ ਨਾਲ।
ਹਰ ਮੁਲਕ ਨੇ, ਇਕੱਲੇ ਸਾਡੇ ਮੁਲਕ ਨੇ ਨਹੀਂ, ਜਿਹੜੀ ਇੰਟਰਨੈਸ਼ਨਲ ਲਾ ਜਿਹੜਾ ਚੇਂਜ ਕਰ ਰਹੇ ਨੇ ਨਾ, ਉਹ ਸਾਰਾ ਹੀ ਕੁਝ ਬਦਲ ਜਾਏਗਾ, ਹੌਲੀ ਹੌਲੀ ਸਾਰੇ ਕੁਝ ਬਦਲ ਜਾਏਗਾ। ਤੁਹਾਨੂੰ ਤੁਸੀਂ ਆਪਣੀਆਂ ਜ਼ਮੀਨਾਂ ਵਿੱਚ ਵੜਨ ਤੋਂ ਤਰਸ ਜਾਓਗੇ, ਤੁਸੀਂ ਦਿਹਾੜੀਆਂ ਕਰਨ ਲਾ ਦੇਣਾ ਇਹਨਾਂ ਨੇ ਤੁਹਾਨੂੰ। ਜੇ ਤੁਸੀਂ ਅੱਜ ਹਾਰ ਗਏ, ਸਮਝ ਲਓ ਪੂਰੀ ਜ਼ਿੰਦਗੀ ਲਈ ਹਾਰ ਗਏ। ਤੁਹਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਵਾਸਤੇ ਕੱਖ ਵੀ ਨਹੀਂ ਰਹੇਗਾ। ਉਹ ਸੁਣਿਆ ਕਰਨਗੇ ਬਜ਼ੁਰਗਾਂ ਕੋਲੋਂ ਵੀ ਕਦੇ ਸਾਡੇ ਕੋਲ ਜ਼ਮੀਨਾਂ ਹੁੰਦੀਆਂ ਸਨ। ਇਹ ਸਮਾਂ ਆ ਜਾਣਾ ਜੇਕਰ ਅਸੀਂ ਨਾ ਅੱਗੇ ਵਧੇ। ਪਿਛਲੀ ਵਾਰੀ ਸੱਤ ਸੌ ਤੋਂ ਉੱਪਰ ਕਿਸਾਨ ਉੱਥੇ ਮਾਰਿਆ ਗਿਆ ਸੀਗਾ, ਅਜੇ ਤੋਂ ਉਹਦੀ ਭਰਪਾਈ ਨਹੀਂ ਹੋਈ। ਜੇਕਰ ਉਦੋਂ ਹੀ ਇਹ ਮੰਨ ਲੈਂਦੇ ਤੇ ਫਿਰ ਅੱਜ ਦੁਬਾਰਾ ਆਉਣ ਦਾ ਮੌਕਾ ਨਾ ਹੁੰਦਾ। ਦੀਪ ਸਿੱਧੂ ਨੇ ਉਦੋਂ ਕਿਹਾ ਵੀ ਸੀਗਾ ਬੜਾ ਗਰਜ ਵਰਜ ਕੇ, ਕਿਸਾਨਾਂ ਨੂੰ ਵੀ ਕਿਹਾ ਸੀਗਾ ਕਿ ਅੱਜ ਤੁਸੀਂ ਨਾ ਜਾਓ, ਜੇ ਅੱਜ ਚਲੇ ਗਏ ਦਿੱਲੀ ਦੁਬਾਰਾ ਫੇਰ ਆਉਣਾ ਪਏਗਾ। ਪਰ ਅਸੀਂ ਉਸ ਬੰਦੇ ਨੂੰ ਅਣਗੌਲਿਆ ਕੀਤਾ ਤੇ ਉਸ ਬੰਦੇ ਦੇ ਦੁਸ਼ਮਣ ਬਣ ਗਏ। ਮਰਨ ਤੋਂ ਬਾਅਦ ਬੇਸ਼ੱਕ ਜੋ ਮਰਜ਼ੀ ਕਰਦੇ ਰਹੋ, ਪਰ ਜਿਉਂਦੇ ਜੀ ਅਸੀਂ ਕਿਸੇ ਦੀ ਸੁਣਦੇ ਨਹੀਂ ਆ। ਮੈਨੂੰ ਵੀ ਹੋ ਸਕਦਾ ਕੋਈ ਐਸੇ ਬੰਦੇ ਹੋਣ ਉਹ ਉੱਥੇ ਬੈਠਾ ਬੋਲੀ ਜਾਂਦਾ। ਮੈਂ ਪਹਿਲਾਂ ਸਟਾਰਟਿੰਗ ਵਿੱਚ ਕਿਹਾ ਸੀ ਜਿੱਦਾਂ ਵੀ ਤੁਸੀਂ ਯੋਗਦਾਨ ਪਾ ਸਕਦੇ ਹੋ। ਮੈਂ ਤਿੰਨ ਟਰੈਕਟਰ ਭੇਜੇ ਹੋਏ ਨੇ, ਜਿਵੇਂ ਮੈਂ ਦੱਸਿਆ, ਪੈਸਾ ਧੇਲਾ ਖੁੱਲ੍ਹਾ ਦੇ ਕੇ ਉਹਨਾਂ ਨੂੰ ਭੇਜਿਆ ਹੋਇਆ ਆਪਣੇ ਖਾਣ ਪੀਣ ਲਈ, ਖਰਚੇ ਵਰਚੇ, ਕਿਉਂਕਿ ਉੱਥੇ ਕੁਦਰਤੀ ਗੱਲ ਹੈ ਕਿ ਸਾਰੇ ਪੈਸੇ ਦੀ ਵੀ ਲੋੜ ਪੈਗੀ। ਤੇ ਮੈਂ ਤਿੰਨ ਟਰੈਕਟਰ ਭੇਜੇ ਹੋਏ ਨੇ, ਹੋਰ ਵੀ ਜਿੱਥੇ ਮੇਰੀ ਲੋੜ ਪਵੇ ਜਿੰਨੀ ਜੋਗਾ ਮੈਂ ਹਾਂ ਹਾਜ਼ਰ ਹਾਂ। ਇੱਕ ਵੀਡੀਓ ਜਿਹੜੀ ਤੁਹਾਨੂੰ ਦਿਖਾਉਣ ਲੱਗੀ, ਦਿਖਾਉਣ ਲੱਗਾ ਜਿਹੜਾ ਵੀਡੀਓ, ਉਹ ਤੁਸੀਂ ਸਾਰਾ ਕੁਝ ਬੰਦ ਕਰਕੇ ਆਪਣੇ ਫੋਨ ਫੋਨ ਬੇਸ਼ੱਕ ਹੈੱਡਫੋਨ ਲਾ ਲਓ, ਇੱਕ ਇੱਕ ਗੱਲ ਗੌਰ ਨਾਲ ਸੁਣਨੀ ਹੈ ਇਸ ਰਿਪੋਰਟ ਦੀ। ਤੁਸੀਂ ਇੰਨਾ ਕਿ ਹੈਰਾਨ ਹੋ ਜਾਓਗੇ ਦੇਖ ਕੇ ਕਿ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕੀ ਹੋਇਆ ਤੇ ਕੀ ਹੋਏਗਾ। ਇਹ ਜਿਹੜੇ ਕਿਸਾਨਾਂ ਦੇ ਪ੍ਰੋਟੈਸਟ ਚੱਲ ਰਹੇ ਨੇ ਨਾ, ਕਿਸਾਨ ਅੰਦੋਲਨ ਜਿਹਨੂੰ ਅਸੀਂ ਪੰਜਾਬੀ ਚ ਕਹਿ ਦਿੰਦੇ ਆ, ਇਹ ਸਿਰਫ ਭਾਰਤ ਦੇ ਵਿੱਚ ਹੀ ਨਹੀਂ ਜਾਂ ਪੰਜਾਬ ਦੇ ਵਿੱਚ ਹੀ ਨਹੀਂ। ਤੁਸੀਂ ਜੇ ਅਸੀਂ ਭਾਰਤ ਦੀ ਵੀ ਗੱਲ ਕਰੀਏ, ਯੂਪੀ ਬਿਹਾਰ ਵਾਲੇ ਵੀ ਦਿੱਲੀ ਆ ਵੜੇ ਨੇ। ਪਰ ਪੂਰੀ ਦੁਨੀਆ ਦੀ ਜੇ ਗੱਲ ਕਰੀਏ, ਬੈਲਜੀਅਮ, ਹਾਲੈਂਡ, ਪੈਰਿਸ, ਪੂਰੇ ਯੂਰਪ ਦੇ ਵਿੱਚ ਧਰਨੇ ਲੱਗੇ ਹੋਏ ਨੇ, ਇਹੀ ਪ੍ਰੋਟੈਸਟ ਚੱਲ ਰਹੇ ਨੇ, ਕਿਉਂਕਿ ਪੂਰੀ ਦੁਨੀਆ ਦਾ ਸਿਸਟਮ ਬਦਲਣ ਲੱਗੇ ਨੇ ਇਹ ਲੋਕ। ਸਰਮਾਏਦਾਰਾਂ ਨੂੰ ਸਾਰਾ ਕੁਝ ਦੇਣ ਲੱਗੇ ਨੇ, ਜ਼ਿਮੀਂਦਾਰਾ ਬੰਦ ਕਰ ਰਹੇ ਨੇ, ਇਹ ਸਾਰਾ ਕੁਝ ਆਪਣੇ ਹੱਥਾਂ ਦੇ ਵਿੱਚ ਲੈ ਰਹੇ ਨੇ। ਇਹ ਗੇਮ ਬਹੁਤ ਵੱਡੀ ਹੋ ਚੱਲੀ ਆ, ਸਿਰਫ ਪੰਜਾਬ ਦੀ ਗੱਲ ਨਹੀਂ। ਜੋ ਵੀ ਤੁਹਾਡੀਆਂ ਰੰਜਿਸ਼ਾਂ ਨੇ, ਇਸ ਤੋਂ ਬਾਅਦ ਜਦੋਂ ਕਿਸਾਨ ਅੰਦੋਲਨ ਚੋਂ ਜਿੱਤ ਪ੍ਰਾਪਤ ਕਰਕੇ ਵਾਪਸ ਆਪੋ ਆਪਣੇ ਘਰੀ ਪਹੁੰਚ ਜਾਣਗੇ, ਜਿੱਥੋਂ ਤੁਸੀਂ ਆਪਣੀਆਂ ਰੰਜਿਸ਼ਾਂ ਛੱਡੋਗੇ ਉੱਥੋਂ ਹੀ ਫੇਰ ਸ਼ੁਰੂ ਕਰ ਲਿਓ, ਕੋਈ ਮਨਾ ਨਹੀਂ ਕਰੇਗਾ। ਪਰ ਥੋੜੀ ਕੁ ਦੇਰ ਸਿਰਫ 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 ਗੱਲ ਕਰੋ ਇਸ ਅੰਦੋਲਨ ਦੀ। ਜੇ ਕੋਈ ਬਹੁਤ ਹੀ ਤੁਹਾਨੂੰ ਲੱਗਦਾ ਕਿ ਕੋਈ ਐਸੀ ਗੱਲ ਹੈਗੀ ਜਿਹੜੀ ਨਾਲ ਕਰਨੀ ਚਾਹੀਦੀ ਹੈ, ਜ਼ਰੂਰ ਕਰੋ, ਪਰ ਇਹ ਕਦੇ ਨਾ ਭੁੱਲੋ ਕਿ ਇਸ ਵੇਲੇ ਪਰਿਵਾਰਾਂ ਦੇ ਪਰਿਵਾਰ ਉੱਥੇ ਜਾ ਕੇ ਬੈਠੇ ਨੇ।
ਜੋ ਤੁਹਾਡੇ ਕੋਲ ਹੈਲਪ ਹੋ ਸਕਦੀ ਕਰੋ। ਪੂਰੀ ਦੁਨੀਆ ਦੇ ਵਿੱਚ ਧਰਨੇ ਲੱਗੇ ਹੋਏ ਨੇ। ਮੈਂ ਤੁਹਾਨੂੰ ਦਿਖਾਉਣਾ ਇੱਕ France, Italy, Spain, Greece, Germany ਦੇ ਵਿੱਚ ਵੀ ਧਰਨੇ ਲੱਗੇ ਹੋਏ ਨੇ, ਤੁਹਾਨੂੰ ਉਹ ਵੀ ਥੋੜੀ ਫੁਟੇਜ ਦਿਖਾਉਣਾ। ਤੇ ਤੁਸੀਂ ਇਹ ਕੱਲ ਅਨਾਉਂਸ ਕਰ ਰਿਹਾ ਸੀ ਨਾ ਉਹ ਖੱਟੜ ਹੀ, ਪਤਾ ਨਹੀਂ ਸ਼ਾਇਦ ਉਹਦਾ ਨਾਂ ਹੈ, ਮੁੱਖ ਮੰਤਰੀ ਜਿਹੜਾ ਉੱਥੇ ਦਾ, ਤੇ ਉਹ ਕਹਿੰਦਾ ਸੀਗਾ ਕਿ ਟਰੈਕਟਰਾਂ ਤੇ ਕਿਉਂ ਆ ਰਹੇ ਨੇ, ਬੱਸਾਂ ਤੇ ਆਉਣ, ਟ੍ਰੇਨਾਂ ਤੇ ਆਉਣ ਜ਼ਿਮੀਂਦਾਰ। ਖੱਟੜ ਸਾਹਿਬ, ਜ਼ਿਮੀਂਦਾਰਾਂ ਦਾ ਸਭ ਤੋਂ ਖਤਰਨਾਕ ਤੇ ਸਭ ਤੋਂ ਫਾਇਦੇਮੰਦ ਹਥਿਆਰ ਹੀ ਟਰੈਕਟਰ ਆ। ਸਭ ਤੋਂ ਵਧੀਆ ਕਨਵੇਂਸ ਟਰੈਕਟਰ ਆ। ਬੇਸ਼ੱਕ ਜੀਪਾਂ ਜੂਪਾਂ ਸਭ ਨੇ ਰੱਖੇ ਨੇ, ਪਰ ਸਭ ਤੋਂ ਵਧੀਆ ਤੇ ਪਾਵਰਫੁਲ ਜਿਹੜਾ ਹਥਿਆਰ ਹੈ, ਜਿਹੜਾ ਕਨਵੇਂਸ ਆ, ਉਹ ਟਰੈਕਟਰ ਹੀ ਆ। ਕਾਰਾਂ ਬੱਸਾਂ ਸਾਰੀਆਂ ਕੱਲ ਨੂੰ ਬੰਦ ਹੋ ਜਾਣ ਤੇ ਅਗਲੇ ਆਪਣਾ ਟਰੈਕਟਰ ਚੱਕ ਕੇ ਜਿੱਥੇ ਮਰਜ਼ੀ ਜਾ ਵੜਦੇ ਨੇ। ਔਰ ਇਹ ਜਿਹੜਾ ਧਰਨਾ ਹੈ, ਜਿਹੜਾ ਕਿਸਾਨੀ ਨਾਲ ਸੰਬੰਧਿਤ ਆ, ਕਿਸਾਨੀ ਦਾ ਤੇ ਟਰੈਕਟਰ ਦਾ ਢਿੱਡ ਦੀਆਂ ਆਂਦਰਾਂ ਵਾਂਗ ਇੱਕ ਰਿਸ਼ਤਾ। ਸਿਰਫ ਭਾਰਤ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਇਸ ਵੇਲੇ ਪ੍ਰੋਟੈਸਟ ਹੋ ਰਹੇ ਨੇ ਕਿਸਾਨੀ ਦੇ, ਟਰੈਕਟਰਾਂ ਤੇ ਹੀ ਹੋ ਰਹੇ ਨੇ। ਅੱਜ ਯੂਰਪ ਦੇ ਵਿੱਚ ਵੀ ਲੱਖਾਂ ਲੱਖਾਂ ਟਰੈਕਟਰ ਲੈ ਕੇ ਕਿਸਾਨ ਤੁਰੇ ਹੋਏ ਨੇ। ਤੁਹਾਨੂੰ ਦਿਖਾਉਣਾ, ਇਹ ਦੇਖੋ। ਇਹ ਨਾ ਸੋਚੋ ਕਿ ਸ਼ਾਇਦ ਇਹ ਇਹ ਨਾ ਸੋਚੋ ਪੰਜਾਬੀ ਪਾਗਲ ਹੋ ਗਏ ਨੇ, ਉੱਠ ਪਏ ਨੇ, ਇਹਨਾਂ ਦੇ ਬੇੜਾ ਗਰਕ ਕਰ ਦੇਣਾ। ਜੋ ਕੁਝ ਅਨਾਉਂਸ ਕਰ ਰਹੇ ਤੁਸੀਂ ਕਿ ਪੰਜਾਬੀਆਂ ਨੇ ਆ ਕੇ ਇਹ ਕਰ ਦੇਣਾ, ਉਹ ਕਰ ਦੇਣਾ। ਪੰਜਾਬੀ ਨਹੀਂ, ਇਸ ਵੇਲੇ ਪੂਰੀ ਦੁਨੀਆ ਦੇ ਕਿਸਾਨ ਜਾਗ ਚੁੱਕੇ ਨੇ। ਪੂਰੀ ਦੁਨੀਆ ਦੇ ਵਿੱਚ ਜੋ ਤੁਸੀਂ ਹਾਲਾਤ ਕਰਨਾ ਚਾਹੁੰਦੇ ਹੋ, ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਪੂਰੀ ਦੁਨੀਆ ਜਾਗ ਗਈ ਹੈ। ਤੁਸੀਂ ਤੇ ਇਹ ਪੰਜਾਬ ਦੇ ਧਰਨੇ ਦੇਖ ਰਹੇ ਹੋ ਜਿਹੜੇ ਦਿੱਲੀ ਨੂੰ ਤੁਰੇ ਹੋਏ ਨੇ। ਬਹੁਤ ਸਾਰੇ ਲੋਕਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਕਿ ਪੂਰੀ ਦੁਨੀਆ ਦੇ ਵਿੱਚ ਇਹ ਹਾਲਾਤ ਹੋ ਗਏ ਨੇ। ਦੇਖੋ, ਪਾਰਲੀਮੈਂਟ ਵਿੱਚ ਪਹੁੰਚੇ ਹੋਏ ਨੇ ਤੇ ਤੁਸੀਂ ਤੇ ਪੁਲ ਨਹੀਂ ਕ੍ਰੋਸ ਕਰਨ ਦੇ ਦੇ ਰਹੇ। ਪੁਲ ਪੁਲਾਂ ਤੇ ਵੀ ਤੁਸੀਂ ਇੰਨੇ ਇੰਨੇ ਬੰਨ ਲਾ ਦਿੱਤੇ ਨੇ। ਪਰ ਮੈਂ ਜਿਵੇਂ ਕਿਹਾ ਸੀ, ਪੰਜਾਬੀ ਆ ਤੇ ਇਹ ਪੁਲ ਪੁਲ ਤੁਹਾਡੇ ਤੇ ਜਿਹੜੇ ਤੁਸੀਂ ਆ ਬੈਰੀਅਰ ਲਾਏ ਹੋਏ ਨੇ ਜਾਂ ਡਰੋਨ ਛੱਡੇ ਸੀ, ਪਤੰਗ ਨਾਲ ਸਿੱਟੀ ਜਾਂਦੇ ਕਿ ਨਹੀਂ, ਕੋਈ ਖਰਚਾ ਕਰਨ ਦੀ ਵੀ ਲੋੜ ਨਹੀਂ। ਤੇ ਤੁਹਾਡੀ ਹਰ ਜਿਹੜੀ ਤੁਸੀਂ ਚੀਜ਼ ਸ਼ੁਰੂ ਕੀਤੀ ਇਹਨਾਂ ਨੂੰ ਰੋਕਣ ਲਈ, ਹਰ ਮੁਸ਼ਕਿਲ ਦਾ ਹੱਲ ਕੱਢ ਲਿਆ ਪੰਜਾਬੀ ਨੇ, ਹਰ ਮੁਸ਼ਕਿਲ ਦਾ ਹੱਲ ਕੱਢ ਲਿਆ। ਔਰ ਇਹ ਪੂਰੀ ਦੁਨੀਆ ਜਾਣਦੀ ਕਿ ਜੁਗਾੜ ਲਾਉਣ ਵਿੱਚ ਪੰਜਾਬੀਆਂ ਤੋਂ ਉੱਪਰ ਕੋਈ ਨਹੀਂ ਆ। ਸੋ ਇਸ ਕਰਕੇ ਜੋ ਮਰਜ਼ੀ ਕਰ ਲਓ, ਮੈਂ ਇਹ ਹੈ ਕਿ ਇਸ ਵਾਰੀ ਬਸ ਦੁਆ ਕਰੋ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿ ਐਰਕੀ ਪੂਰੀ ਤਰ੍ਹਾਂ ਜਿੱਤ ਕੇ ਆਈਏ ਉੱਥੋਂ ਵੀ। ਕਿਸਾਨੀ ਦਾ ਤੇ ਟਰੈਕਟਰ ਦਾ ਢਿੱਡ ਦੀਆਂ ਆਂਦਰਾਂ ਦਾ ਓਨਾ ਗੂੜਾ ਰਿਸ਼ਤਾ ਹੈ, ਨਹੁੰ ਤੇ ਮਾਸ ਵਾਲਾ ਰਿਸ਼ਤਾ। ਇਹ ਤਾਂ ਕੋਈ ਵੀ ਧਰਨਾ ਹੋਵੇ, ਕਦੇ ਇਨ ਫਿਊਚਰ ਵੀ ਹੋਇਆ ਤੇ ਟਰੈਕਟਰਾਂ ਨਾਲ ਹੀ ਹੋਏਗਾ, ਟਰਾਲੀਆਂ ਨਾਲ ਹੀ ਹੋਏਗਾ। ਸਭ ਤੋਂ ਵਧੀਆ ਹਥਿਆਰ ਤੇ ਸਭ ਤੋਂ ਲਾਹੇਵੰਦ ਤੇ ਸਭ ਤੋਂ ਸੌਖਾ ਹਥਿਆਰ ਟਰੈਕਟਰ ਹੀ ਹੁੰਦਾ ਦੁਨੀਆ ਭਰ ਦੇ ਕਿਸਾਨਾਂ ਦਾ, ਇਕੱਲੇ ਪੰਜਾਬੀਆਂ ਦਾ ਨਹੀਂ। ਤੁਹਾਡੇ ਸਾਹਮਣੇ ਆ ਆ ਬ੍ਰਿਸਲ ਦੀ ਹੈਗੀ ਹੈ ਵੀਡੀਓ। ਦੁਨੀਆ ਭਰ ਦੇ ਕਿਸਾਨਾਂ ਦਾ ਸਭ ਤੋਂ ਵਧੀਆ ਤਿਉਹਾਰ ਹੁੰਦਾ ਹਥਿਆਰ ਟਰੈਕਟਰ। ਕਹਿੰਦੇ ਅਸੀਂ ਨਾਰਮਲ ਰਹਿਣ ਵਾਸਤੇ ਸਾਨੂੰ ਮਦਦ ਚਾਹੀਦੀ ਹੈ ਸਰਕਾਰਾਂ ਦੀ। ਸੋ ਇਹ ਕੁਛ ਇੱਕ ਵੀਡੀਓ ਸਨ। ਮੈਂ ਅਖੀਰ ਦੇ ਵਿੱਚ ਫਿਰ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਵਾਰੀ ਫਿਰ ਚੌਥੀ ਵਾਰੀ ਬੇਨਤੀ ਕਰਨ ਲੱਗਾ ਕਿ ਸਾਰੀਆਂ ਰੰਜਿਸ਼ਾਂ ਛੱਡ ਕੇ ਇੱਕ ਹੋ ਜਾਓ, ਨਹੀਂ ਤਾਂ ਬਹੁਤ ਪਛਤਾਓਗੇ। ਤੁਹਾਡੇ ਆਉਣ ਵਾਲੀਆਂ ਨਸਲਾਂ ਆਪਣੀਆਂ ਜ਼ਮੀਨਾਂ ਵਿੱਚ ਨਹੀਂ ਵੜ ਸਕਣਗੀਆਂ। ਉੱਥੇ ਜਿੱਦਾਂ ਇਹ ਲਾਏ ਹੋਏ ਨਾ ਇਹਨਾਂ ਨੇ ਤਾਰਾਂ ਲਾਈਆਂ ਹੋਈਆਂ ਨੇ, ਇਹ ਤੁਹਾਡੀਆਂ ਜ਼ਮੀਨਾਂ ਦੇ ਆਲੇ ਦੁਆਲੇ ਤਾਰਾਂ ਲੱਗ ਜਾਣਗੀਆਂ। ਹੁਣ ਤੇ ਦਿੱਲੀ ਦੇ ਰਸਤੇ ਵਿੱਚ ਲੱਗੀਆਂ ਨੇ। ਤੁਹਾਡੀਆਂ ਜ਼ਮੀਨਾਂ ਦੇ ਆਲੇ ਦੁਆਲੇ ਇਹ ਸਰਮਾਏਦਾਰ ਜਿਹੜੇ ਨੇ ਨਾ, ਇਹ ਅਡਾਨੀ ਅੰਬਾਨੀ ਸਿਰਫ ਭਾਰਤ ਦੇ ਵਿੱਚ ਹੀ ਨਹੀਂ, ਹਰ ਮੁਲਕ ਦੇ ਵਿੱਚ ਨੇ, ਜਿਹੜੇ ਇਸ ਵੇਲੇ ਇਹਨਾਂ ਦੀਆਂ ਆਪਸ ਵਿੱਚ ਮੀਟਿੰਗਸ ਹੁੰਦੀਆਂ ਨੇ, ਸ਼ਾਇਦ ਤੁਹਾਨੂੰ ਨਹੀਂ ਪਤਾ, ਇਹਨਾਂ ਦੀਆਂ ਮੀਟਿੰਗਸ ਹੁੰਦੀਆਂ ਨੇ ਕਿ ਕਰਨਾ ਕੀ ਹੈ। ਬੜੀ ਵੱਡੀ ਗੇਮ ਆ ਇਹ, ਇਹ ਪੂਰੀ ਦੁਨੀਆ ਨੂੰ ਜਿੱਤਣਾ ਚਾਹੁੰਦੇ ਨੇ। ਸੋ ਸਾਡੇ ਕੋਲ ਪੰਜਾਬੀਆਂ ਕੋਲ ਜ਼ਮੀਨਾਂ ਤੋਂ ਇਲਾਵਾ ਹੈ ਕੀ ਹੈ, ਪਹਿਲਾਂ ਇਹ ਦੱਸੋ। ਬੱਚੇ ਆਪਣਿਆਂ ਨੂੰ ਵੀ, ਜਵਾਨਾਂ ਨੂੰ ਵੀ ਕਹੋ ਕਿ ਜ਼ਮੀਨਾਂ ਸੰਭਾਲਣ, ਜ਼ਮੀਨਾਂ ਦੇ ਵਿੱਚ ਕੰਮਕਾਰ ਜ਼ਰੂਰ ਕਰਿਆ ਕਰਨ ਥੋੜਾ ਬਹੁਤਾ। ਠੀਕ ਹੈ, ਟਰੈਕਟਰ ਲੈ ਕੇ ਅਸੀਂ ਤੁਰੇ ਹੋਏ ਆ, ਟਰੈਕਟਰ ਸ਼ਿੰਗਾਰੇ ਹੋਏ ਨੇ, ਜ਼ਰੂਰ ਸ਼ਿੰਗਾਰੋ, ਪਰ ਉਹਨਾਂ ਟਰੈਕਟਰਾਂ ਨੂੰ ਸਿਰਫ ਗਲੀਆਂ 'ਚ ਘੁੰਮਣ ਵਾਸਤੇ ਨਾ ਰੱਖੋ। ਉਹਨਾਂ ਟਰੈਕਟਰਾਂ ਨੂੰ ਖੇਤਾਂ ਵਿੱਚ ਵੀ ਵਾੜੋ ਤੇ ਆਪਣੀਆਂ ਜ਼ਮੀਨਾਂ ਨੂੰ ਸੰਭਾਲੋ। ਕੱਲ ਫਿਰ ਗੱਲ ਕਰਾਂਗੇ ਕੁਛ ਇੱਕ ਉਹਨਾਂ ਲੋਕਾਂ ਦੀ ਜਿਹੜੇ ਲੋਕੀ ਸਿਰਫ ਫੇਮ ਵਾਸਤੇ ਬਹੁਤ ਇਸ ਵੇਲੇ ਸੋਸ਼ਲ ਮੀਡੀਆ ਤੇ ਕੁੱਤੇ ਖਾਣੀ ਆਪਣੀ ਵੀ ਕਰ ਰਹੇ ਨੇ ਤੇ ਲੋਕਾਂ ਦੀ ਵੀ ਕਰਾ ਰਹੇ ਨੇ। ਉਹਨਾਂ ਦੀ ਗੱਲ ਵੀ ਕਰਾਂਗੇ ਨਾਲੋਂ ਨਾਲ, ਕਿਉਂਕਿ ਉਹ ਵੀ ਫਾਰਮਰ ਨਾਲ ਰਿਲੇਟਡ ਆ। ਸੋ ਅੱਜ ਦੀ ਵੀਡੀਓ ਨੂੰ ਜੇਕਰ ਤੁਹਾਨੂੰ ਲੱਗੇ ਕਿ ਇਹ ਸ਼ੇਅਰ ਕਰਨ ਵਾਲੀ ਇਨਫੋਰਮੇਸ਼ਨ ਆ, ਜ਼ਰੂਰ ਸ਼ੇਅਰ ਕਰ ਦਿਓ।
Subscribe to One India channel and never miss an update.